ਸਭ ਤੋਂ ਪਹਿਲਾਂ ਤਾਂ ਮੈਂ ਰਾਸ਼ਟਰੀ ਪ੍ਰਧਾਨ ਸਾਡੇ ਬਹੁਤ ਹੀ ਸਤਿਕਾਰਯੋਗ ਭੈਣ ਮਾਇਆਵਤੀ ਜੀ ਔਰ ਹਾਈ ਕਮਾਂਡ ਔਰ ਸੀਨੀਅਰ ਲੀਡਰਸ਼ਿਪ ਪੰਜਾਬ ਦੀ, ਉਹਨਾਂ ਸਭ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਪਾਰਟੀ ਦਾ ਉਮੀਦਵਾਰ ਥਾਪਿਆ। ਔਰ ਦੂਸਰੀ ਗੱਲ, ਜੋ ਤੁਸੀਂ ਆਪ ਜੀ ਨੇ ਮੇਰੇ ਤੋਂ ਸਵਾਲ ਪੁੱਛਿਆ ਅੱਜ ਕਿ ਮੈਂ ਕਿਹੜੇ ਮੁੱਦੇ ਨੂੰ ਲੈ ਕੇ ਜਾਊਂਗਾ, hoshiarpur lok sabha ਹਲਕੇ ਦੇ ਵਿੱਚ ਪਿਛਲੇ ਸੱਤਰ ਸਾਲ ਦੇ ਵਿੱਚ ਹੋਇਆ ਹੀ ਕੁਛ ਨਹੀਂ। ਤੁਸੀਂ ਕੰਢੀ ਦੇ ਏਰੀਏ ਤੋਂ ਲੈ ਕੇ ਬੇਟ ਦੇ ਏਰੀਏ ਤੱਕ, ਬਲਾਚੌਰ ਤੱਕ ਅਸੀਂ ਜਦੋਂ ਜਾਂਦੇ ਹਾਂ ਔਰ ਵੇਖਦੇ ਹਾਂ ਕਿ ਕੰਢੀ ਦੇ ਨਾਲ ਨਾਲ ਦੇ ਜਿਹੜੇ ਏਰੀਆ ਹੈ, ਉਹ ਮਾਈਨਿੰਗ ਦੇ ਨਾਲ ਸਾਰਾ ਜਿਹੜੀ ਨੈਚੁਰਲ ਹੈਬੀਟੇਟ ਹੈ ਉਹ ਸਾਰੀ ਤਬਾਹ ਕਰ ਦਿੱਤੀ ਗਈ ਹੈ। ਰੇਤ ਉੱਥੋਂ ਕੱਢ ਲਈ ਗਈ ਹੈ, ਪੱਥਰ ਉੱਥੋਂ ਕੱਢ ਲਿਆ ਗਿਆ ਹੈ ਔਰ ਜ਼ਮੀਨ ਦੇ ਵਿੱਚੋਂ ਪਾਣੀ ਦੀ ਜਿਹੜੀ ਪੰਜਾਬ ਦੇ ਵਿੱਚ ਸਮੱਸਿਆ ਆ ਉਹ ਦਿਨ ਬ ਦਿਨ ਅੱਗੇ ਵਧ ਰਹੀ ਹੈ। ਔਰ ਉਸ ਤੋਂ ਬੜੀ ਪ੍ਰੋਬਲਮ ਜਿਹੜੀ ਸਭ ਤੋਂ ਮਹਿਸੂਸ ਅਸੀਂ ਕਰਦੇ ਹਾਂ ਕਿ ਇਸ ਵੇਲੇ ਪੰਜਾਬ ਦਾ ਰੋਜ਼ਗਾਰ ਬੇਰੋਜ਼ਗਾਰ ਨੌਜਵਾਨ ਬਹੁਤ ਹੀ ਬੇਚਾਰਗੀ ਦੀ ਹਾਲਾਤ ਦੇ ਵਿੱਚ ਹੈ। ਉਹ ਫਰਸਟ੍ਰੇਟਡ ਹੈ, ਉਹਨੂੰ ਅੱਗੇ ਕੋਈ ਦਿਖਾਈ ਨਹੀਂ ਦੇ ਰਿਹਾ ਔਰ ਉਹ ਪਰੇਸ਼ਾਨੀ ਦੇ ਵਿੱਚ ਨਸ਼ਿਆਂ ਦਾ ਸ਼ਿਕਾਰ ਹੋ ਰਿਹਾ ਔਰ ਇਸੇ ਵਜ੍ਹਾ ਕਰਕੇ ਪੰਜਾਬ ਦੇ ਵਿੱਚ ਜਿਹੜਾ ਗੈਂਗਸਟਰਵਾਦ ਹੈ ਉਹਨਾਂ ਦੇ ਲਈ ਇੱਕ ਵਧੀਆ ਜਿਹੜੀ ਹੈ ਜਗ੍ਹਾ ਜਿਹੜੀ ਹੈ ਸਾਬਤ ਹੋ ਰਹੀ ਹੈ। ਔਰ ਇਹ ਜਿਹੜੀ ਕਾਨੂੰਨ ਵਿਵਸਥਾ ਦੀ ਫੇਲੀਅਰ ਹੈ ਸਰਕਾਰ ਦੇ ਪਾਰਟ ਤੇ ਔਰ ਸਰਕਾਰ ਵੱਲੋਂ ਆਪਣੇ ਕੀਤੇ ਵਾਅਦੇ ਦੋ ਸਾਲਾਂ ਦੇ ਵਿੱਚੋਂ ਕੋਈ ਵੀ ਵਾਅਦਾ ਪੂਰਾ ਨਾ ਕੀਤੇ ਜਾਣਾ ਔਰ ਕੇਂਦਰ ਦੀ ਸਰਕਾਰ ਦੁਆਰਾ ਜੋ ਪਿਛਲੇ ਦਸਾਂ ਸਾਲਾਂ 'ਚ ਵਾਅਦੇ ਕੀਤੇ ਗਏ, ਬੜੇ ਬੜੇ ਵਾਅਦੇ ਕੀਤੇ ਗਏ, ਉਹਨਾਂ ਵਾਅਦਿਆਂ ਦੀ ਵੀ ਕੋਈ ਪੂਰਤੀ ਨਹੀਂ ਹੋਈ ਕਿ ਅੱਜ ਭਾਰਤ ਦੇ ਵਿੱਚ ਜਿੱਥੇ ਸੰਵਿਧਾਨ, ਲੋਕਤੰਤਰ, ਭਾਈਚਾਰਾ ਔਰ ਸੈਕੂਲਰਿਜ਼ਮ ਨੂੰ ਖਤਰਾ ਉਤਪੰਨ ਹੋ ਰਿਹਾ, ਦੂਜੇ ਪਾਸੇ ਆਰਥਿਕ ਪਾੜਾ ਇੰਨਾ ਜ਼ਿਆਦਾ ਵੱਧ ਚੁੱਕਾ ਹੈ ਸਮਾਜ ਦੇ ਵਿੱਚ ਕਿ ਅੱਸੀ ਕਰੋੜ ਲੋਕਾਂ ਨੂੰ ਭਾਰਤ ਸਰਕਾਰ ਆਪ ਕਹਿੰਦੀ ਹੈ ਕਿ ਅਸੀਂ ਮੁਫਤ ਰਾਸ਼ਨ ਦੇ ਰਹੇ ਹਾਂ, ਜੋ ਕਿ ਕਿੰਨੀ ਮਾੜੀ ਗੱਲ ਹੈ ਕਿ ਸੱਤਰ ਸਾਲ ਬਾਅਦ congress, ਅਕਾਲੀ ਦਲ, bjp ਇਹਨਾਂ ਸਰਕਾਰਾਂ ਦੇ ਰਾਜ ਕਰਨ ਦੇ ਬਾਵਜੂਦ ਵੀ ਅੱਜ ਇਸ ਦੇਸ਼ ਦੇ ਅੱਸੀ ਕਰੋੜ ਲੋਕ ਆਪਣਾ ਰਾਸ਼ਨ ਖਰੀਦਣ ਦੇ ਵੀ ਕਾਬਲ ਨਹੀਂ ਹੈ। ਤੋ ਅਸੀਂ ਚਾਹਾਂਗੇ ਕਿ ਇਹ ਜਿਹੜੇ ਮਹਿੰਗਾਈ ਵਰਗੇ ਮੁੱਦੇ ਆ, ਬੇਰੋਜ਼ਗਾਰੀ ਵਰਗੇ ਮੁੱਦੇ ਆ ਔਰ ਦੇਸ਼ ਦੇ ਵਿੱਚ ਜਿਹੜੀ ਲਾਅ ਐਂਡ ਆਰਡਰ ਦੀ ਸਮੱਸਿਆ ਦਿਨ ਪ੍ਰਤੀ ਦਿਨ ਵੱਧ ਵੱਧ ਰਹੀ ਹੈ ਔਰ ਤਾਣੀ ਵੰਡ ਜਿਹੜੇ ਅਡਾਨੀ ਅੰਬਾਨੀਆਂ ਦੇ ਘਰ ਭਰੇ ਜਾ ਰਹੇ ਹਨ ਔਰ ਗਰੀਬਾਂ ਨੂੰ ਸਿਰਫ ਰਾਸ਼ਨ ਤੇ ਲਾ ਕੇ ਵੋਟਾਂ ਲੈ ਕੇ ਰਾਜ ਕਰਨ ਦੀ ਜਿਹੜੀ ਇਹ ਮਾਨਸਿਕਤਾ ਹੈ ਔਰ ਜੋ ਚਲਨ ਚੱਲ ਰਿਹਾ ਹੈ, bahujan samaj party ਇਸ ਚਲਨ ਨੂੰ ਬੰਦ ਕਰਨਾ ਚਾਹੁੰਦੀ ਹੈ ਔਰ ਰਹਿਬਰਾਂ ਦੀ, ਗੁਰੂਆਂ ਦੀ, ਆਪਣੇ ਸਾਧੂ ਸੰਤਾਂ ਦੀ, ਭਗਤਾਂ ਦੀ ਜੋ ਇੱਛਾ ਸੀ ਵੀ ਇਹ ਜਿਹੜੀ ਸਰਬੱਤ ਦਾ ਭਲਾ ਹੋਵੇ, ਸਾਂਝੀਵਾਲਤਾ ਹੋਵੇ, ਇਸ ਪ੍ਰਦੇਸ਼ ਵਿੱਚ ਸਾਰੇ ਖੁਸ਼ਹਾਲ ਰਹਿਣ, ਇਹ ਜੋ ਬਾਣੀ ਦੇ ਸੰਦੇਸ਼ ਹੈ bahujan samaj party ਉਹਨਾਂ ਨੂੰ ਲਾਗੂ ਕਰਨੀ ਚਾਹੁੰਦੀ ਹੈ, ਜਿਨ੍ਹਾਂ ਨੂੰ ਬਾਬਾ ਸਾਹਿਬ ਅੰਬੇਦਕਰ ਨੇ ਆਪਣੇ ਸੰਵਿਧਾਨ ਦੇ ਵਿੱਚ ਸੰਜੋਇਆ ਕਿ ਇਕੁਅਲ ਅਪਰਚੁਨਿਟੀ ਸਾਡੇ ਹਰ ਮੁਲਕ ਦੇ ਗਰੀਬ, ਅਮੀਰ, ਛੋਟੇ, ਬੜੇ, ਹਰ ਧਰਮ ਦੇ ਲੋਕਾਂ ਨੂੰ ਬਰਾਬਰ ਅਪਰਚੁਨਿਟੀ ਮਿਲਣੀ ਚਾਹੀਦੀ ਹੈ। ਅਸੀਂ ਉਸ ਮੰਤਵ ਦੇ ਨਾਲ, ਉਸ ਭਾਵਨਾ ਦੇ ਨਾਲ ਇਸ ਚੋਣਾਂ ਦੇ ਵਿੱਚ ਕੁੱਦਣ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ।
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।